ਹੈ। ਮੰਨ ਲਓ ਅਸੀਂ ਚਾਰ ਜਣੇ ਕਿਤੇ ਬੈਠੇ ਹੈਗੇ ਆ, ਸਾਰੇ ਆਪਣੀ ਆਪਣੀ ਗੱਲ ਰੱਖ ਰਹੇ ਆ। ਜਦੋਂ ਤੁਸੀਂ ਆਪਣੀ ਵਾਰੀ ਤੇ ਕੁਝ ਕਹਿਣ ਲੱਗਦੇ ਹੋ ਤਾਂ ਇੱਕ ਪਾਰਟੀਕੂਲਰ ਬੰਦਾ ਕੋਈ ਖਾਸ ਹੈ ਨਾ, ਉਹ ਤੁਹਾਡੀ ਗੱਲ ਨੂੰ ਕੱਟ ਕੇ ਆਪਣੀ ਹੋਰ ਗੱਲ ਵਿੱਚੋਂ ਸ਼ੁਰੂ ਕਰ ਦਿੰਦਾ ਤੇ ਤੁਸੀਂ ਉੱਥੇ ਰੁਕ ਜਾਂਦੇ ਹੋ। ਫਿਰ ਤੁਹਾਨੂੰ ਲੱਗਦਾ ਕਿ ਸ਼ਾਇਦ ਇਹ ਮੇਰੀ ਗਲਤਫਹਿਮੀ ਸੀਗੀ ਕਿ ਹੁਣ ਉਹਦੀ ਗੱਲ ਖਤਮ ਹੋ ਗਈ, ਮੈਂ ਹੁਣ ਉਸ ਚੀਜ਼ ਨੂੰ ਆਪਦੀ ਮਤਲਬ ਗੱਲ ਨੂੰ ਅੱਗੇ ਰੱਖਾਂ। ਤੁਸੀਂ ਜਦੋਂ ਦੁਬਾਰਾ ਬੋਲਣ ਲੱਗਦੇ ਹੋ ਤਾਂ ਸੇਮ ਪਰਸਨ ਫੇਰ ਤੁਹਾਡੀ ਗੱਲ ਨੂੰ ਕੱਟਦਾ ਤੇ ਅੱਗੋਂ ਕੋਈ ਹੋਰ ਨਵੀਂ ਗੱਲ ਕਰ ਦਿੰਦਾ। ਤਾਂ ਉਸ ਵੇਲੇ ਸਾਨੂੰ ਸਮਝ ਜਾਣਾ ਚਾਹੀਦਾ ਕਿ ਇਹ ਪਰਸਨ ਹੈ ਜਿਹੜਾ ਉਹ ਜਾਣ ਬੁੱਝ ਕੇ ਸਾਨੂੰ ਇਗਨੋਰ ਕਰ ਰਿਹਾ ਤੇ ਇਹਦਾ ਜਿਹੜਾ ਅਸਰ ਹੈ ਉਹ ਤੁਸੀਂ ਆਪਣੇ ਤੇ ਨੈਗੇਟਿਵ ਰੂਪ ਦੇ ਵਿੱਚ ਨਹੀਂ ਲੈ ਕੇ ਆਉਣਾ। ਇੱਕ ਤਰ੍ਹਾਂ ਨਾਲ ਸਭ ਤੋਂ ਪਹਿਲਾਂ ਤਾਂ ਇਹ ਮਹਿਸੂਸ ਕਰਨਾ ਕਿ ਇਹ ਬੰਦਾ ਹੀ ਪਾਗਲ ਹੈ, ਇਹਨੂੰ ਆਪਣੀ ਕੋਈ ਮੈਂਟਲ ਸਮੱਸਿਆ ਹੈਗੀ ਹੈ, ਇਹਦੀ ਕੋਈ ਆਪਣੀ ਇੱਦਾਂ ਦੀ ਪਰਸਨੈਲਿਟੀ ਇਸ਼ੂ ਜਾਂ ਕਹਿ ਲਓ ਕਿ ਇਹਨੂੰ ਕੋਈ ਕੰਪਲੈਕਸ ਹੈ, ਸੁਪੀਰੀਅਰਟੀ ਕੰਪਲੈਕਸ, ਜਿਹੜਾ ਇਹ ਮੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਜਦੋਂ ਅਸੀਂ ਇਹ ਦੋ ਚਾਰ ਗੱਲਾਂ ਆਪਣੇ ਆਪ ਨੂੰ ਉਸ ਵੇਲੇ ਕਹਿੰਦੇ ਹਾਂ ਤੇ ਆਪਦੇ ਮਤਲਬ ਉੱਤੇ ਉਹਦਾ ਅਸਰ ਨਹੀਂ ਹੋਣ ਦਿੰਦੇ, ਤਾਂ ਇਹ ਇੱਕ ਆਪਣੇ ਆਪ 'ਚ ਵੱਡੀ ਜਿੱਤ ਹੁੰਦੀ ਹੈ। ਕਿਉਂਕਿ ਜਦੋਂ ਅਸੀਂ ਇਹ ਮਹਿਸੂਸ ਕਰਨਾ ਸ਼ੁਰੂ ਕਰ ਦਈਏ ਨਾ ਕਿ ਕੋਈ ਸਾਨੂੰ ਇਗਨੋਰ ਕਰ ਰਿਹਾ, ਜਾਣ ਬੁੱਝ ਕੇ ਕਰ ਰਿਹਾ, ਅਸੀਂ ਵਾਰ-ਵਾਰ ਇਹ ਚੀਜ਼ ਆਪਦੇ ਮਨ 'ਚ ਦੁਹਰਾਉਂਦੇ ਹਾਂ, ਤਾਂ ਤੁਸੀਂ ਦੇਖਿਓ ਕਿ ਇਸ ਚੀਜ਼ ਦਾ ਜਾਂ ਇੱਦਾਂ ਦੇ ਥੋਟ ਦਾ ਜਿਹੜਾ ਆਪਣੇ ਉੱਪਰ ਬਹੁਤ ਬੁਰਾ ਪ੍ਰਭਾਵ ਪੈਂਦਾ।